ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਨੂੰ ਉਸ ਵੇਲੇ ਭਾਰੀ ਸਫਲਤਾ ਮਿਲੀ, ਜਦੋਂ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਤੇ ਉਹਨਾਂ ਦੀ ਟੀਮ ਵੱਲੋਂ ਅੰਮ੍ਰਿਤਪਾਲ ਸਿੰਘ ਐਮ ਪੀ ਦੇ ਭਰਾ ਤੇ ਸਾਥੀ ਨੂੰ ਨਸ਼ੇ ਸਮੇਤ ਕਾਬੂ ਕੀਤਾ ਗਿਆ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕੈਮਰਾਮੈਨ ਅਜੇ ਸੰਗਨਾ, ਮਨਪ੍ਰੀਤ ਸਿੰਘ ਮੁਜਾਰਾ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਪਹੁੰਚਦੇ ਹੋ, ਥੋੜਾ ਕਲੀਅਰ ਲੋਕਾਂ ਤੱਕ ਜਾਣਕਾਰੀ ਦੇਣ ਦੇ ਲਈ ਅ, ਸਪਸ਼ਟ ਕਰਿਓ।
ਇਹ ਤਾਂ ਹੋ ਗਈ ਸਾਰਾ ਕੁਛ, ਇਹਦਾ ਹੋ ਗਿਆ ਸਾਰਾ ਕੁਝ ਬਰੀਫ ਕਰਤਾ ਉਹਨੇ।
ਅਸੀਂ ਰੂਟੀਨ ਦੀ ਚ ਜੋ ਗਸ਼ਤ ਕਰਦੇ ਹਾਂ, ਡੇਲੀ ਕਰਦੇ ਹਾਂ। ਜੋ ਵੀ ਕੋਈ ਹਾਈਵੇ ਤੇ ਕੋਈ ਸ਼ੱਕੀ ਹਾਲਤ ਗੱਡੀ ਲਾ ਕੇ ਖੜਾ ਹੁੰਦਾ, ਅਸੀਂ ਉਹਨੂੰ ਚੈਕਿੰਗ ਕਰਦੇ ਹਾਂ।
ਅੱਛਾ, ਤੁਸੀਂ ਅ, ਕਿੱਥੇ ਅ, ਇਹ ਲੋਕ ਮੌਜੂਦ ਸੀ ਔਰ ਗੱਡੀ ਅ, ਇੱਕ ਸ਼ੱਕੀ ਹਾਲਤ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਕਿਸ ਤਰ੍ਹਾਂ ਦੀ ਹਾਲਤ ਸੀ, ਕ- ਕਿਸ ਕਰਕੇ ਤੁਹਾਨੂੰ ਉਸ ਗੱਡੀ ਦੀ ਤਲਾਸ਼ੀ ਜਿਹੜੀ ਹੈ ਲੈਣਾ ਤੁਹਾਨੂੰ ਲੱਗਿਆ ਕਿ ਹਾਂ, ਇਸ ਗੱਡੀ ਦੀ ਤਲਾਸ਼ੀ ਹੋਣੀ ਚਾਹੀਦੀ ਹੈ?
ਗੱਡੀ ਨੂੰ ਚਾਰੇ ਚੁਫੇਰੇ ਤੋਂ ਮੈਂ ਪਹਿਲਾਂ ਦੱਸ ਚੁੱਕਾ ਕਿ ਕਾਲੇ ਸ਼ੀਸ਼ੇ ਲੱਗੇ ਹੋਏ ਸੀ, ਕਾਲੀਆਂ ਜਾਲੀਆਂ ਅੰਦਰੋਂ ਕਵਰ ਕੀਤਾ ਹੋਇਆ ਸੀ, ਤੋਂ ਆਪਣੇ ਆਪ ਵਿੱਚ ਹੀ ਸ਼ੱਕ ਜ਼ਾਹਰ ਹੁੰਦਾ, ਤੁਸੀਂ ਵੀ ਇਸ ਬਾਰੇ ਜਾਣੂ ਹੀ ਹੋ।
ਅੱਛਾ, ਜਦੋਂ ਤੁਸੀਂ ਗੱਡੀ ਅ, ਜਾ ਕੇ ਚੈਕਿੰਗ ਕਰਨੀ ਸ਼ੁਰੂ ਕਰਦੇ ਹੋ ਤਾਂ ਅੰਦਰ ਕੀ ਸਥਿਤੀ ਸੀ ਔਰ ਅ, ਕਿੰਨੇ ਲੋਕ ਅੰਦਰ ਮੌਜੂਦ ਸੀ ਔਰ ਫਿਰ ਉੱਥੇ ਤਲਾਸ਼ੀ ਦੌਰਾਨ ਤੁਹਾਨੂੰ ਕੀ ਕੀ ਕੁਝ ਰਿਕਵਰ ਹੋਇਆ?
ਦੋ ਵਿਅਕਤੀ ਸੀ ਉੱਥੇ। ਦੋ ਮੈਂ ਪਹਿਲਾਂ ਪਹਿਲਾਂ ਦੱਸ ਹੀ ਦੱਸ ਹੀ ਦਿੱਤਾ।
ਹੁਲੀਆ ਦੋਨਾਂ ਦਾ? ਜੀ।
ਹਾਂਜੀ।
ਉਹਨਾਂ ਦੀ ਅ, ਜਦੋਂ ਤੁਸੀਂ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਆਪਣੀ ਪਹਿਚਾਣ ਕੀ ਦੱਸੀ? ਅ, ਅੰਮ੍ਰਿਤਪਾਲ ਸਿੰਘ ਦਾ ਜਿਹੜਾ ਭਰਾ ਹਰਪ੍ਰੀਤ ਸਿੰਘ, ਉਹ ਸਰਦਾਰ, ਦੂਜਾ ਵਿਅਕਤੀ ਜਿਹੜਾ ਹੈਗਾ ਉਸ ਦਾ ਹੁਲੀਆ ਕਿਸ ਤਰ੍ਹਾਂ ਦਾ ਸੀ? ਜਦੋਂ ਪੁੱਛਗਿੱਛ ਦੇ ਦੌਰਾਨ ਫਿਰ ਉਹਨਾਂ ਨੇ ਤੁਹਾਨੂੰ ਕੀ ਅ, ਜਾਣਕਾਰੀ ਦਿੱਤੀ?
ਹਾਂਜੀ। ਉਹ ਤੋਂ ਬਾਅਦ ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਬੋਲਣ ਲੱਗਾ।
ਮੇਰਾ ਫੋਨ ਤੇ ਵੀ।